ਕੀਤੇ ਗਏ, ਰੇਲਵੇ ਪੁਲਿਸ ਹੈ ਜਾਂ ਲੋਕਲ ਪੁਲਿਸ ਹੈ?
ਜੀ, ਇਹ ਲੋਕਲ ਪੁਲਿਸ ਅਤੇ ਜੀਆਰਪੀ ਪੁਲਿਸ ਨਾਲ ਸਾਂਝਾ ਨਿਗਰਾਨੀ ਜਿਹੜੀ ਰੱਖੀ ਜਾ ਰਹੀ ਆ। ਮਾਨਯੋਗ ਡੀਜੀਪੀ ਰੇਲਵੇ ਪੰਜਾਬ ਸਪੈਸ਼ਲ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜ਼ਿਲ੍ਹਾ ਪੁਲਿਸ ਦੀ ਬਾਲਾਤਰ ਅਫਸਰ ਵੀ ਸਮੇਂ-ਸਮੇਂ ਪਰ ਆ ਕੇ ਇੱਥੇ ਚੈੱਕ ਕਰਦੇ ਨੇ ਤੇ ਆਪਣੇ ਜੀਆਰਪੀ ਦੇ ਅਫਸਰ ਵੀ ਜਿਹੜੇ ਆ, ਉਹ ਵੀ ਸਮੇਂ-ਸਮੇਂ ਪਰ ਆ ਕੇ ਚੈੱਕ ਕਰਦੇ ਆ। ਆਉਣ ਜਾਣ ਵਾਲੇ ਮੁਸਾਫਰ ਤੇ ਜਿਹੜੀ ਆ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਆ, ਨਿਗਰਾਨੀ ਰੱਖੀ ਜਾ ਰਹੀ ਆ।
ਹੋਰ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ? ਕਿੰਨੇ ਪੁਲਿਸ ਕਰਮਚਾਰੀ ਇੱਥੇ ਤੈਨਾਤ?
ਸਾਡੇ ਕੋਲ ਆਪਣੀ ਟਰੈਕ ਪੈਟਰੋਲਿੰਗ ਵਾਸਤੇ ਰਾਤ ਵੀ ਚੱਲਦੀ ਆ ਤੇ 26 ਜਨਵਰੀ ਨੂੰ ਮੁੱਖ ਰੱਖ ਕੇ ਦਿਨੇ ਵੀ ਟਰੈਕ ਦੀ ਸਾਰੀ ਨਿਗਰਾਨੀ ਕੀਤੀ ਜਾ ਰਹੀ ਆ। ਤੇ ਆਪਣੇ ਕੋਲ ਜਿਹੜੇ ਆ ਇੱਥੇ ਬੰਦ ਮੁਲਾਜ਼ਮ ਜਿਹੜੇ ਲੱਗੇ ਨੇ, ਮੇਰੇ ਕੋਲ 8 ਮੁਲਾਜ਼ਮ ਨੇ, ਇਹ ਇਹਨਾਂ ਨੂੰ ਨਾਲ ਲੈ ਕੇ ਦਿਨ ਰਾਤ ਦੀ ਚੈਕਿੰਗ ਕੀਤੀ ਜਾਂਦੀ ਆ।
ਯਾਤਰੀਆਂ ਤੋਂ ਪੁੱਛਗਿੱਛ ਤੋਂ ਇਲਾਵਾ ਕੋਈ ਸਮਾਨ ਦੀ ਚੈਕਿੰਗ ਵੀ ਕੀਤੀ ਜਾ ਰਹੀ?
ਸਾਰੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਆ। ਜੇ ਕੋਈ ਸ਼ੱਕੀ ਵਿਅਕਤੀ ਮਿਲਦਾ, ਉਹਦੀ ਵੀ ਚੈੱਕ ਕੀਤੀ ਜਾਂਦੀ ਹੈ, ਲੇਕਿਨ ਅਜੇ ਤੱਕ ਕੋਈ ਵੀ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਜਾਂ ਵਿਅਕਤੀ ਨੋਟਿਸ ਵਿੱਚ ਨਹੀਂ ਆਇਆ।
ਇਹ ਸੰਵੇਦਨਸ਼ੀਲ ਇਲਾਕਾ ਹੈ ਕਿਉਂਕਿ ਬੀਐਸਐਫ ਦੇ ਕੁਆਟਰ ਵੀ ਇੱਥੇ ਪੈਂਦੇ, ਹੈੱਡਕੁਆਟਰ ਨਾਲ ਹੈ। ਕੋਈ ਖਾਸ ਮੁਸਤੈਦੀ ਵੀ ਵਰਤੀ ਜਾ ਰਹੀ ਹੈ?
ਬਿਲਕੁਲ, 26 ਜਨਵਰੀ ਨੂੰ ਮੁੱਖ ਰੱਖਦੇ ਵੀ ਤੇ ਵੈਸੇ ਵੀ ਇੱਥੇ ਨਿਗਰਾਨੀ ਜਿਹੜੀ ਆ, ਵੱਧ ਤੋਂ ਵੱਧ ਚੈਕਿੰਗ ਕੀਤੀ ਜਾਂਦੀ ਆ ਤੇ ਵੱਧ ਤੋਂ ਵੱਧ ਨਿਗਰਾਨੀ ਕੀਤੀ ਜਾਂਦੀ ਆ ਆਪਣੇ ਪੂਰੇ ਇਲਾਕੇ ਦੀ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
24 ਘੰਟੇ ਦੀ ਮੁਸਤੈਦੀ ਹੈ?
ਬਿਲਕੁਲ, ਪੂਰੀ ਮੁਸਤੈਦੀ ਹੈ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ, ਖਾਸ ਕਰ ਯਾਤਰੀਆਂ ਨੂੰ?
ਯਾਤਰੀ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਵੀ ਉਹ ਆਪਣੀ ਪਬਲਿਕ ਜਿਹੜੀ ਆ ਪੁਲਿਸ ਦਾ ਸਾਥ ਦੇਵੇ। ਜੇਕਰ ਉਹਨਾਂ ਨੂੰ ਕਿਸੇ ਵਸਤੂ ਦਾ ਜਾਂ ਕਿਸੇ ਵਿਅਕਤੀ ਬਾਰੇ ਕੋਈ ਪਤਾ ਲੱਗਦਾ ਵਾ, ਉਹਦੀ ਸੂਚਨਾ ਜੀਆਰਪੀ ਥਾਣਾ, ਰੇਲਵੇ ਕਰਮਚਾਰੀ ਜਾਂ ਜ਼ਿਲ੍ਹਾ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਉਹਨਾਂ ਦੀ ਨਿਗਰਾਨੀ ਕੀਤੀ ਜਾ ਸਕੇ।